ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਨਵਾਂ ਬਲੌਗ, ਤੇ ਬਲੌਗ ਦੀ ਕਰਦੇ ਹਾਂ ਜੀ ਆਪਾਂ ਸਟਾਰਟਿੰਗ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਹਾਂਜੀ, ਇੱਥੇ ਆਪਾਂ ਜਿਹੜਾ ਗਾ ਸਾਰਾ ਪਰਿਵਾਰ ਜਿਹੜਾ ਬਾਹਰ ਆ ਚੁੱਕੇ ਆਂਗੇ, ਤੇ ਇੱਧਰ ਤੁਸੀਂ ਦੇਖ ਸਕਦੇ ਹੋਗੇ ਸਾਰਾ ਪਿੰਡ ਜਿਹੜਾ ਬਾਹਰ ਆ ਗਿਆ ਜੀ, ਕਿਉਂਕਿ ਆਪਣੇ ਪਿੰਡ ਦੇ ਵਿੱਚ ਆਉਣਾ ਜੀ ਕੁਛ ਖਾਸ ਮਹਿਮਾਨਾਂ ਨੇ, ਤੇ ਉਹਨਾਂ ਦੇ ਸਵਾਗਤ ਦੇ ਲਈ ਸਾਰਾ ਪਿੰਡ ਜਿਹੜਾ ਬਾਹਰ ਆਇਆ ਜੀ। ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਤੇ ਸਫਾਈਆਂ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਵਧੀਆ ਜਿਹੜੀ ਸਫਾਈ ਹੋ ਚੁੱਕੀ ਹੈ ਸਾਰੇ ਆਲੇ ਦੁਆਲੇ ਦੀ। ਅੱਜ ਤਾਂ ਸਵੇਰ ਦੇ ਜਿਹੜੇ ਲੱਗੇ ਪਏ ਆਂਗੇ ਤੇ ਸਾਰੇ ਸਫਾਈ ਕੀਤੀ ਹੈਗੀ, ਤੇ ਸਵੇਰ ਦੇ ਲੱਗੇ ਪਏ ਸੀ, ਸਾਰੇ ਸਾਫ਼ ਕੀਤਾ, ਮਿੱਟੀ ਘੱਟਾ ਸੜਕ ਤੋਂ ਸਾਰਾ ਚੱਕਿਆ ਗਾ, ਤੇ ਉਸ ਤੋਂ ਬਾਅਦ ਪਾਣੀ ਧਾਣੀ ਜਿਹੜਾ ਛਿੜਕ ਦਿੱਤਾ ਗਾ। ਇੱਧਰ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਸਾਰਾ ਹੀ ਪਿੰਡ ਜਿਹੜਾ ਬਾਹਰ ਆ ਆ ਗਿਆ ਜੀ, ਤੇ ਮਹਿਮਾਨ ਵੀ ਆਪਣੇ ਪਿੰਡ ਦੇ ਵਿੱਚ ਪਹੁੰਚ ਚੁੱਕੇ ਨੇ ਜੀ। ਤੇ ਜਿਹੜਾ ਸਵਾਗਤ ਗੇਟ ਆਪਣੇ ਪਿੰਡ ਦਾ ਉਹ ਐਂਟਰ ਉਹ ਕਰ ਲਿਆ ਗਾ ਉਹਨਾਂ ਨੇ। ਤੇ ਪੂਰਾ ਬਲੌਗ ਜ਼ਰੂਰ ਦੇਖਿਓ ਜੀ, ਬਣੇ ਰਹੋ ਵੀਡੀਓ ਤੇ। ਟਾਈਮ ਜਿਹੜਾ ਸ਼ਾਮ ਦੇ ਸਾਢੇ ਛੇ ਪੌਣੇ ਸੱਤ ਦਾ ਹੋਊਗਾ ਜੀ, ਵੈਸੇ ਟਾਈਮ ਆਪਾਂ ਵੇਖਿਆ ਨਹੀਂ ਹੈਗਾ ਗਾ। ਤੇ ਇੱਧਰ ਸਾਹਮਣੇ ਘਰ ਵਾਲੇ ਵੀ ਜਿਹੜੇ ਆ ਰਹੇ ਨੇਗੇ, ਉਹ ਪਿੱਛੇ ਰਹਿ ਗਏ ਥੋੜ੍ਹੇ ਜਿਹੇ। ਤੇ ਬਾਕੀ ਜੇ ਕੰਮ ਦੀ ਕਰੀ ਗੱਲ ਕਰੀਏ ਜੀ, ਕੰਮ ਜਿਹੜੇ ਆਪਣੇ ਹਜੇ ਬਾਕੀ ਨੇ ਸਾਰੇ, ਤੇ ਇਸ ਤੋਂ ਬਾਅਦ ਆਪਾਂ ਕਰਾਂਗੇ। ਤੇ ਅੱਜ ਲੇਟ ਹੀ ਹੋ ਗਏ ਥੋੜ੍ਹੇ ਜਿਹੇ, ਕਿਉਂਕਿ ਇਹ ਹੋ ਸਕਦਾ ਪਹਿਲਾਂ ਵੀ ਕਰ ਸਕਦੇ ਸੀ ਹੈ ਨਾ ਕੰਮ, ਪਰ ਨਹੀਂ ਜੀ ਵੀ ਹੈ ਨਾ ਸਵੇਰ ਦੀ ਜਿਹੜੀ ਇਸੇ ਕੰਮ ਦੀ ਤਿਆਰੀ ਹੋ ਰਹੀ ਹੈਗੀ। ਪਹਿਲਾਂ ਤਾਂ ਸਵੇਰੇ ਦੋ ਢਾਈ ਦਾ ਟਾਈਮ ਸੀ ਜੀ, ਫਿਰ ਉਸ ਤੋਂ ਬਾਅਦ ਬਾਬਾ ਜੀ ਕਹਿੰਦੇ ਅਲੌਸਮੈਂਟ ਕਰੀ ਸੀ ਗੁਰਦੁਆਰੇ ਵੀ ਚਾਰ ਵੱਜ ਜਾਣਗੇ, ਤੇ ਹੁਣ ਤਾਂ ਸੱਤ ਵੱਜ ਗਏ, ਸੱਤ ਦਾ ਟਾਈਮ ਹੋ ਗਿਆ। ਤੇ ਚਲੋ ਹੁਣ ਅੱਜ ਆਪਾਂ ਕੰਮ ਜਿਹੜੇ ਲੇਟ ਹੀ ਕਰਾਂਗੇ, ਤੇ ਇਸ ਕਰਕੇ ਕੰਮ ਲੇਟ ਹੋ ਗਏ ਜੀ। ਚਲੋ ਕੋਈ ਗੱਲ ਨਹੀਂ ਹੈ ਨਾ, ਕੰਮ ਤਾਂ ਰੋਜ਼ ਹੀ ਕਰਦੇ ਆਂਗੇ, ਤੇ ਅੱਜ ਬਿੰਦ ਕੁ ਵੇਲੇ ਕਰ ਲਾਂਗੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਵੀ ਕੌਣ ਆਇਆ ਹੈ ਨਾ, ਤੇ ਪਹਿਲਾਂ ਤੁਸੀਂ ਵੀਡੀਓ ਸੁਣੋ।
ਹੂੰ, ਬਸ ਬਸ ਸਹੀ ਹੈ, ਸਹੀ ਹੈ, ਸਹੀ ਹੈ, ਸਹੀ। ਖਾਓ ਭਾਈ ਨੇ ਆਏ ਕੰਗਾ ਵਾਲੇ।
ਟੇਕ ਦੋ ਪੁੱਤ ਮੱਥਾ।
ਹਾਂਜੀ, ਇਹ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ ਨਾ, ਅਤੇ ਉਹਨਾਂ ਦੇ ਸਵਾਗਤ ਦੀ ਆਪਾਂ ਸਵੇਰ ਤੋਂ ਤਿਆਰੀ ਕਰ ਰਹੇ ਸੀਗੇ। ਅਤੇ ਆਪਣੇ ਪਿੰਡ ਜਿਹੜਾ ਨਗਰ ਕੀਰਤਨ ਆਇਆ ਸੀ, ਬਹੁਤ ਵਧੀਆ ਪ੍ਰੋਗਰਾਮ ਸੀਗਾ ਹੈ ਨਾ, ਅਤੇ ਕਾਫੀ ਲੰਮਾ ਸੀ ਜੀ ਇਹ, ਬਹੁਤ ਦੂਰੋਂ ਚੱਲਿਆ ਸੀ ਅਤੇ ਬਾਕੀ ਅੱਗੇ ਵੀ ਇਹਨੇ ਬਹੁਤ ਦੂਰ ਤੱਕ ਜਾਣਾ ਗਾ, ਕਈ ਪਿੰਡਾਂ ਦੇ ਵਿੱਚ ਜਾਣਾ ਗਾ। ਅਤੇ ਇੱਧਰੋਂ ਇਹ ਰੋੜੀ, ਰੋੜੀ ਤੋਂ ਫੱਗੂ ਹੈ ਨਾ, ਦੇਸੂ, ਫਿਰ ਥਰਾਜ ਸਾਡੇ ਪਿੰਡ ਆਇਆ ਸੀ। ਅਤੇ ਇਸ ਤੋਂ ਬਾਅਦ ਸ਼ਾਇਦ ਇਹ ਇੱਧਰ ਝੋਰੜਾਂ ਕੰਨੀ ਨੂੰ ਜਾਣਾ ਜੀ ਇਹਨੇ। ਅਤੇ ਅੱਗੇ ਤੁਹਾਨੂੰ ਸੁਣਾਵਾਂਗੇ ਜੀ ਆਪਾਂ ਗੁਰਦੁਆਰਾ ਸਾਹਿਬ ਵਿੱਚ ਕਵਿਸ਼ਰੀ ਸੀ, ਉਹ ਸੁਣਾਵਾਂਗੇ।
ਉਹ ਤਾਂ ਨੇੜੇ ਜਾ ਕੇ ਬਣਾ ਲੈਣਾ। ਆਜੋ, ਸਮਾਰ ਕੇ ਬਣਾ ਲੈ ਤਾਂ ਚੱਕ
ਉਧਰ ਚੱਲ ਥੋੜੀ ਜਿਹੀ। ਹਾਂ।
ਜਾਇਓ ਤੁਸੀਂ।
ਅਣਖ ਦੀ ਖਾਤਰ ਲੜਦੇ ਲੜਦੇ ਹੋ ਜਾਂਦੇ ਕੁਰਬਾਨ ਜੱਗ ਦੇ, ਪੁਰਜਾ ਪੁਰਜਾ ਕੱਟ ਮਰ ਜਾਂਦੇ, ਛੱਡਦੇ ਨਹੀਂ ਮੈਦਾਨ ਕਦੇ। ਅਣਖ ਦੀ ਖਾਤਰ ਲੜਦੇ ਲੜਦੇ ਹੋ ਜਾਂਦੇ ਕੁਰਬਾਨ ਕਦੇ, ਪੁਰਜਾ ਪੁਰਜਾ ਕੱਟ ਮਰ ਜਾਂਦੇ, ਛੱਡਦੇ ਨਹੀਂ ਮੈਦਾਨ ਕਦੇ। ਨਿੱਘੀਆਂ ਯਾਦਾਂ ਅਮਰ ਨਿਸ਼ਾਨੀ, ਨਿੱਘੀਆਂ ਯਾਦਾਂ ਅਮਰ ਨਿਸ਼ਾਨੀ, ਰਹਿ ਯਾਦ ਸ਼ਹੀਦਾਂ ਦੀ, ਹਰ ਦਿਲ ਦੇ ਵਿੱਚ ਸਦਾ ਸਮਾਈ।
ਰਹਿੰਦੀ ਯਾਦ ਸ਼ਹੀਦਾਂ ਦੀ, ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਹੱਸਦੇ ਹੱਸਦੇ ਜਰੇ ਤਸੀਹੇ, ਨਾ ਡੋਲੇ ਨਾ ਡਰਦੇ ਨੇ। ਤੇ ਸਿਰ ਚਰਖੜੀਆਂ ਨੇ, ਸਦਕ ਸਿੰਘਾਂ ਦੇ ਪਰਖੇ ਨੇ। ਹੱਸਦੇ ਹੱਸਦਿਆਂ ਜਰੇ ਤਸੀਹੇ, ਨਾ ਡੋਲੇ ਨਾ ਡਰਦੇ ਨੇ। ਤੇ ਸਿਰ ਚਰਖੜੀਆਂ ਨੇ, ਸਦਕ ਸਿੰਘਾਂ ਦੇ ਪਰਖੇ ਨੇ। ਹਟਦੀ ਨਾ ਪਰ ਕਾਲਾ ਟਿੱਕਾ, ਹਟਦੀ ਨਾ ਪਰ ਕਾਲਾ ਟਿੱਕਾ, ਕਦੇ ਔਲਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ।
ਬਸ।
ਨਗਰ ਕੀਰਤਨ ਦੇ ਵਿੱਚ ਛੋਟੇ ਬੱਚੇ ਵੀ ਨੇ, ਤਾਂ ਮਾਤਾਵਾਂ ਨੂੰ ਬੇਨਤੀ ਹੈ ਤੁਸੀਂ ਧਿਆਨ ਰੱਖਣਾ, ਨਗਰ ਕੀਰਤਨ ਦੇ ਵਿੱਚ ਲਾਰਾ ਬਹੁਤ ਵੱਡਾ ਹੈ ਤੇ ਛੋਟੇ ਬੱਚਿਆਂ ਦਾ ਖਿਆਲ ਰੱਖਿਓ ਤੇ ਬੜੇ ਸਤਿਕਾਰ ਨਾਲ ਤੁਸੀਂ ਦਰਸ਼ਨ ਕਰਿਓ, ਕਿਉਂਕਿ ਲਾਈਟ ਦਾ ਵੀ ਪ੍ਰਬੰਧ ਕੀਤਾ ਹੈ ਗੁਰ- ਪ੍ਰਬੰਧਕਾਂ ਨੇ, ਬੜਾ ਟੈਂਟ ਵੀ ਲਾਇਆ ਹੈ ਤੇ ਹਜੇ ਨਗਰ ਕੀਰਤਨ ਦਸ ਕੁ ਮਿੰਟਾਂ ਨੂੰ ਆਊਗਾ, ਕਿਉਂਕਿ ਸਰਪੰਚ ਦੇ ਬਾਰ ਕੋਲੇ ਪਹੁੰਚਿਆ।
ਹਾਂ, ਬਸ ਆਉਣ ਵਾਲੇ ਆ ਦੋ ਚਾਰ ਮਿੰਟਾਂ ਦੇ, ਆ ਜਾਓ, ਸੜਕ ਤੇ ਖੜ ਜਾਓ।
ਤੇ ਮੈਂ ਬਾਰ-ਬਾਰ ਬੇਨਤੀ ਕਰਦਾ ਕਿ ਸਤਿਕਾਰ ਨਾਲ ਸ- ਦਰਸ਼ਨ ਕਰਨੇ ਆ, ਢਾਡੀ ਲਵਾਓ ਹਾਜ਼ਰੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹੀ ਆ।
ਕਿਹਦੀ ਆਵਾਜ਼ ਆ? ਹੂੰ।
ਉਹਦੀ ਕੀ ਨਾਮ ਆ?
ਹਾਂ।
ਹਾਂਜੀ, ਇਹ ਸੀਗਾ ਨਗਰ ਕੀਰਤਨ ਅਤੇ ਹੈ ਨਾ ਇਹਦੇ ਵਿੱਚ ਬਹੁਤ ਸੋਹਣੇ ਇਹਨਾਂ ਨੇ ਜਿਹੜੇ ਹੈਗੇ ਪੁਰਾਤਨ ਸ਼ਸਤਰ ਰੱਖੇ ਹੋਏ ਸੀ। ਜੇ ਦੁਬਾਰਾ ਫੇਰ ਰਿਕੁਐਸਟ, ਜੇਕਰ ਤੁਸੀਂ ਇਹਨਾਂ ਪੁਰਾਤਨ ਸ਼ਸਤਰਾਂ ਦੀ ਹੈ ਨਾ ਨਹੀਂ ਤੁਸੀਂ ਦਰਸ਼ਨ ਕੀਤੇ ਤਾਂ ਦੁਬਾਰਾ ਵੀਡੀਓ ਨੂੰ ਬੈਕ ਲਿਜਾ ਕੇ ਇਹਨਾਂ ਦੇ ਦਰਸ਼ਨ ਜ਼ਰੂਰ ਕਰਿਓ ਜੀ। ਕਈ ਤਰ੍ਹਾਂ ਦੇ ਹੈ ਨਾ ਇਹਨਾਂ ਨੇ ਰੱਖੇ ਹੋਏ ਸੀਗੇ ਸ਼ਸਤਰ ਅਤੇ ਉਹਨਾਂ ਦੀ ਮੈਂ ਸਪੈਸ਼ਲ ਜਿਹੜੀ ਵੀਡੀਓ ਬਣਾ ਕੇ ਵਿੱਚ ਲਾਈ ਹੈ ਜੀ। ਅਤੇ ਹੈ ਨਾ ਕੋਈ ਵੀ ਭੈਣ ਭਰਾ ਇਹਨਾਂ ਦੇ ਦਰਸ਼ਨ ਕਰੇ ਬਿਨਾਂ ਨਾ ਰਿਹੋ, ਪਲੀਜ਼ ਇਹਨਾਂ ਦੇ ਜਿਹੜੇ ਦਰਸ਼ਨ ਜ਼ਰੂਰ ਕਰਿਓ ਜੀ ਪੁਰਾਤਨ ਸ਼ਸਤਰਾਂ ਦੇ। ਅਤੇ ਬਾਕੀ ਬਹੁਤ ਸੋਹਣਾ ਅਤੇ ਬਹੁਤ ਭਾਰੀ ਜਿਹੜਾ ਨਗਰ ਕੀਰਤਨ ਸੀ ਜੀ ਹੈ ਨਾ, ਬਹੁਤ ਵਧੀਆ ਲੱਗਿਆ। ਬਹੁਤ ਸਾਰੇ ਹੀ ਪਿੰਡ ਨੇ ਜਿਹੜਾ ਪੂਰੇ ਮਾਣ ਸਤਿਕਾਰ ਦੇ ਨਾਲ ਜਿਹੜਾ ਕਿ ਇਹਨਾਂ ਦੇ ਦਰਸ਼ਨ ਕੀਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਅਤੇ ਪੂਰੇ ਮਾਣ ਸਤਿਕਾਰ ਦੇ ਨਾਲ ਜਿਹੜਾ ਗਾ ਇਹਨਾਂ ਨੂੰ ਹੈ ਨਾ ਆਪਣੇ ਪਿੰਡ ਦੇ ਵਿੱਚ ਸਵਾਗਤ ਜੀ ਆਇਆਂ ਜੋ ਵੀ ਹੁੰਦਾ ਹੈ ਨਾ ਆਪਣੀ ਸ਼ਰਧਾ ਦਿਖਾਈ ਹੈ ਜੀ। ਅਤੇ ਭਾਵੇਂ ਕੋਈ ਵੀ ਹੈ ਨਾ, ਇਸੇ ਤਰ੍ਹਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਜਿਹੜੀ ਸ਼ਰਧਾ ਉਹ ਰੱਖਣੀ ਚਾਹੀਦੀ ਹੈ ਜੀ। ਬਾਕੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।